ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪੂਰਾ ਠੀਕ ਹੈ। ਲਓ ਜੀ, ਕੱਲ੍ਹ ਤੇ vlog ਦੀ ਸਵੇਰੇ ਸਵੇਰੇ ਜੀ ਅੱਠ ਵੱਜ ਕੇ ਚਾਲੀ ਮਿੰਟਾਂ ਤੇ। ਅੱਜ ਨਹੀਂ ਜੀ ਜੱਟ ਕਿਤੇ ਵੀ ਜਾਂਦਾ, ਅੱਜ ਜੱਟ ਘਰੇ ਰਹੂਗਾ ਕਿਉਂਕਿ ਅੱਜ ਐਤਵਾਰ ਹੈ, ਤਾਂ ਕਰਕੇ। ਬਾਕੀ ਯਾਰ ਇਹ ਹੁਣ ਇਹ ਨਾ ਗਲ ਜਿਹਾ ਮੱਚੀ ਜਾਂਦਾ ਯਾਰ, ਪਤਾ ਨਹੀਂ ਕੀ ਗੱਲ ਹੈ। ਇਹਦਾ ਜ਼ੁਕਾਮ ਲੱਗਣ ਦੀ ਸ਼ੁਰੂਆਤ ਆਉਂਦੀ ਮੱਚਦਾ ਹੁੰਦਾ ਨਾ, ਸੰਘ ਸੁੰਘ ਸਾਰਾ ਮੱਚੀ ਜਾਂਦਾ। ਰਾਤ ਨੂੰ ਲੱਗਦਾ ਮਾਊਂਟਨ ਡਿਊ ਪੀ ਕੇ ਇੱਥੇ ਲਿਆ ਕੇ ਮੈਂ, ਇਹਦਾ ਨਤੀਜਾ ਹੀ ਹੈਗਾ। ਚਲੋ ਕੋਈ ਨਾ, ਬਸ ਦੇਖਦਾ ਉੱਠ ਕੇ ਨਾ ਕੀ ਕੰਮ ਕਰ ਕਰਨੇ ਇਹ ਉਹ, ਪਹਿਲਾਂ ਵੀਡੀਓ ਵਗੈਰਾ ਐਡਿਟ ਕਰਕੇ ਐਕਸਪੋਰਟ ਕਰਾਂ ਤੇ ਫਿਰ ਵੀਡੀਓ ਆਪਾਂ ਕਰਦੇ ਹਾਂ ਵਲੌਗ ਦੀ ਸਟਾਰਟ। ਮਤਲਬ ਵੀ ਹੂੰ ਉਹ ਬੜੇ ਵੀ ਪਹੁੰਚ ਗਿਆ ਜੀ ਬਾਹਰ ਚ, ਹੁਣ ਉੱਠਣਾ ਪਊਗਾ। ਆ ਗਿਆ, ਆ ਗਿਆ, ਖੜ ਜਾ, ਜ਼ੋਰ ਨਾ ਮਾਰ ਐਵੇਂ ਤੂੰ ਤੜਕੋ ਤੜਕੀ। ਭੈਣ ਚ ਪੈਂਟ ਪੁੰਟ ਵੀ ਨਹੀਂ ਪਾਈ ਇੱਕਦਮ ਪਤਾ ਊਂ ਹੀ। ਉਹ ਯਾਰ ਨਾ ਪੈਂਟ ਬੜੀ ਤੰਗ ਕਰਦਾ ਕਰਕੇ ਨੀਂਦ ਨਹੀਂ ਆਉਂਦੀ ਇਹਦੇ ਚ, ਇਹ ਵੱਡਾ ਕਾਰਨ ਹੈ। ਇੱਕ ਮਿੰਟ, ਆ ਗਿਆ ਜਿੰਦਰਾ, ਖੜ ਜਾ। ਲਾਈਟਾਂ ਲੂਟਾਂ ਬੰਦ ਕਰ ਹੀ ਦੇਗੀ ਯਾਰ, ਭੈੜਾ ਲੱਗਾ ਮੁੜ ਕੇ ਅੱਜ ਕੀ ਜਾਂਦਾ ਹੁੰਦਾ, ਖੜ ਜਾ ਕਰੋ। ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ? ਉਹ ਬਰੀਦ ਨਾਲ ਕਣਕ ਹੀ ਵੰਡਾਇਆ ਹੋਵੇ, ਕੱਲਾ ਔਖਾ ਹੀ ਹੁੰਦਾ ਵਿਚਾਰਾ ਘਰੇ। ਉਹ ਬਾਈ ਜਾਂਦੇ ਆ, ਚੱਲ ਆਪਾਂ ਵੀ ਚੱਲਦੇ ਆ, ਕੋਈ ਨਾ ਕਰਦੇ ਆ ਮਦਦ ਜਾ ਕੇ। ਬਾਕੀ ਓਕੇ ਬ్రో। ਬਸ ਇੱਕ ਮੁੰਡਾ ਆ ਲਾਈਟ ਵੀ ਵਿਆਹ ਦੀ ਆਪਣੀ ਬੈਠ ਕਰੀ ਚੰਗਾ। ਤੇ ਚਲੋ ਮੈਂ ਕਰਾਂ ਹੈ, ਹਾਂ ਬੈਠ ਕੇ ਲਾਈਟ ਭਜਾ ਦੀ। ਹਾਂ ਜੀ ਮੇਰੇ ਵੀਰੋ, ਆ ਗਏ ਜੀ ਉੱਠ ਕੇ ਬਾਹਰ ਵੀਡੀਓ ਵਗੈਰਾ ਕਰ ਲਈ ਐਕਸਪੋਰਟ ਜੀ। ਦੱਸੋ ਜੀ ਕੀ ਕਹਿਣੇ ਹੋ, ਕੀ ਕਰਨਾ ਹੈ, ਕੀ ਕਰ ਗਏ?
ਹੈ ਆਪਾਂ ਜਾਣਾਗਾ ਉੱਥੇ ਬਠਿੰਡੇ, ਗੋਲੀ ਲੈ ਕੇ ਆਉਣੀ।
ਬਠਿੰਡੇ ਗੋਲੀ ਲੈਣ ਜਾਣੀ ਹੈ, ਮਤਲਬ ਪਾਣੀ ਸਪੈਸ਼ਲ ਬਠਿੰਡੇ ਜਾਣਾ ਗੋਲੀ ਲੈਣ, ਠੀਕ ਹੈ ਕਿ ਨਹੀਂ? ਤੇ ਬਸ ਚੱਕ ਲਏ ਪੈਸੇ ਪੂਸੇ, ਲੈ ਆਈਏ ਗੋਲੀ ਤੇ ਫਿਰ ਬਾਹਲਾ ਜ਼ਿਆਦੇ ਖੰਡਾਂ ਨਾਲ ਫਿਰ ਚੱਲਦੇ ਆਂ ਤੇ ਦਿਖਾਉਣਾ ਸਾਨੂੰ ਕੀ ਹਿਸਾਬ ਦਾ।
ਇਹ ਮੋਹ ਪ੍ਰੇਮਾ ਫਿਰ ਕਬੂਤਰਾਂ ਨਾਲ ਤਾਈਓ।
ਹਾਂ ਸੱਚ ਬਈ, ਬਲਜੀਤ ਘਰੇ ਕਣਕ ਵੰਡੀ ਜਾਂਦਾ, ਉਹ ਵੀ ਕੋਇਆ ਕੱਢੇ ਤੋਂ ਬੈਠਾ। ਆ ਜਾ ਮਨਪ੍ਰੀਤ ਯਾਰ, ਕਣਕ ਜੀ ਵੰਡ ਦੀਏ। ਮੈਂ ਕਿਹਾ ਆਉਣਾ, ਖੜ ਜਾ ਫਿਰ। ਦੋ ਵਾਰੀ ਫੋਨ ਆ ਗਿਆ ਤੂੰ ਪਹਿਲਾਂ, ਮੈਂ ਹਜੇ ਤੱਕ ਨਹੀਂ ਗਿਆ। ਕੀ ਗੱਲ ਹੋ ਗਈ ਪੁੱਤ?
ਫੌਜੀ ਦੌੜ ਲੈਂਦੇ ਆ।
ਉਹ ਤਾਂ ਮੈਂ ਦੇਖ ਹੀ ਲਿਆ।
ਇਹਨੇ ਪੁੱਛਿਆ,
ਹੁਣ ਦੱਸ ਓਏ।
ਆ ਚਾਚੂ ਮੈਨੂੰ ਪਾਪੇ ਤੋਂ
ਨਹੀਂ ਨਹੀਂ ਨਹੀਂ, ਕਦ-
ਇਹਨੇ ਆਪਦੇ ਦਾਦੇ ਤੋਂ ਪੁੱਛਿਆ।
ਆ ਤੇਰੇ ਡੈਡੀ ਤੋਂ ਪੁੱਛ।
ਡੈਡੀ ਤੋਂ ਪੁੱਛਿਆ, ਡੈਡੀ ਨੇ ਲਿਆ ਕੇ ਦਿੱਤੀ ਹੈ ਮੈਨੂੰ।
ਚੱਲ।
ਲਿਆਂਦੀ ਕਿਹਨੇ ਇਹ ਹੈ? ਨਹੀਂ ਨਹੀਂ, ਖੜਤਾ ਯਾ ਤੂੰ। ਇਹ ਕਿਹਨੇ ਲੈ ਕੇ ਆਂਦੀ ਹੈ? ਇਹ ਮੈਂ ਲੈ ਕੇ ਆਂਦੀ ਕਿ ਮੇਰੇ ਡੈਡੀ ਨੇ ਲੈ ਕੇ ਆਂਦੀ, ਤੈਨੂੰ ਪਤਾ ਹੈ?
ਨਹੀਂ, ਨਹੀਂ, ਸਾਡੇ ਦੋਸਤ ਨੇ ਦਿੱਤੀ।
ਤੇ ਦੋਸਤ ਨੇ ਦਿੱਤੀ ਹੈ ਤੇ ਫਿਰ।
ਆਪੀ
ਹਾਂ ਪੁੱਤ, ਕੀ ਹੋ ਗਿਆ?
ਆ ਸਾਡੇ ਨੇ ਦੇ ਹੋਗੀ।
ਇਹ ਚੋਰੀ ਕਰੀ ਜਾਂਦੇ ਸੀ ਨਾ, ਹਨਾ?
ਇਹਨੇ ਗੇਟ ਵੀ ਖੋਲਿਆ।
ਹਾਂ, ਆਹ ਮੁੰਡਾ ਸੱਚੀ ਗੱਲ ਦੱਸਦਾ।
ਓਏ, ਮੈਂ ਇਹਨੂੰ ਆਖਿਆ ਵੀ ਉਹਦੇ ਮੂਹਰੇ ਤਾਲਾ ਲੱਗਿਆ ਪਿਆ, ਇਹ ਕਹਿੰਦਾ ਨਾ ਨਾ, ਇਹ ਤਾਂ
ਹਾਂ।
ਕੁੱਤਾ ਤੂੰ ਵੀ ਬਹੁਤ ਆ, ਮੈਨੂੰ ਪਤਾ ਤੇਰਾ ਸਾਰਾ।
ਉਹੀ ਹੈ। ਕੀ? ਓਏ ਓਏ
ਨਹੀਂ ਨਹੀਂ, ਚੱਲ ਕੱਲ ਜਿਹੜੀ ਆਹ ਡੋਰਾ ਇਹ- ਇਹਦੇ ਨਾਲ ਕਿਹਨੇ ਪਤੰਗ ਚੜਾਇਆ ਸੀ ਇਹਦੇ ਨਾਲ ਹੈ?
ਤਾਲਾ ਲੱਗਿਆ ਪਿਆ।
ਓਏ, ਆ ਆਇਆ ਸੀਗਾ, ਇਹ ਕਹਿੰਦਾ ਪਤੰਗ ਚੜਾਉਣਾ ਹੈਗਾ ਹਨਾ।
ਹਾਂ ਹਾਂ
ਇਹ- ਇਹਨੇ ਵੀ ਤੁਹਾਡੇ ਕੱਲ ਡੇਢ ਤੋਂ ਪੁੱਛਿਆ ਸੀਗਾ ਹਨਾ।
ਹਾਂ।
ਇਹ ਆਪਦੇ ਗੁੱਟ ਵੀ ਇੱਥੇ ਹੀ ਛੱਡ ਗਿਆ ਬਾਅਦ ਚੋਂ।
ਅੱਛਾ,
ਹਾਂ, ਇੱਥੇ ਪਿਆ ਸੀ
ਕੀ?
ਚਾਚੂ ਬਾ
ਇਹਦੇ ਨਾਲ ਦਾ ਗੁੱਟ।
ਇਹਦਾ ਲਾਲਾ ਸਾਹਿਬ ਬੰਦੇ ਦਾ ਚੋਰੀ ਹੈ ਇਹ, ਹੈ ਨਹੀਂ ਰੱਖਣ ਵਾਲੇ ਇਹ। ਹਾਂ ਪੁੱਤ, ਤੂੰ ਕਿੱਥੇ ਐ?
ਆਹ ਬੰਦਾ ਸਿਆਣਾ
ਤੂੰ ਸਿਆਣਾ ਨਾ?
ਚਾਚੂ, ਅਸੀਂ ਤਾਂ ਡਾਇਆ ਡਾਇਆ ਮੈਂ ਸਹੀ ਬਲੇਡ ਸੀ ਤੇ ਬਾਅਦ ਚ ਇਹਦੇ ਤੇ ਮੈਂ ਜਲਦੀ ਜਲਦੀ ਬਲੇਡ ਦਿੰਦਾ, ਇਹ ਇਹਨੇ ਧਿਆਨ ਨਹੀਂ ਦਿੱਤਾ, ਇਹਨੇ ਸਾਈਡ ਤੇ ਬਲੇਡ ਦੀ ਬਲੇਡ।
ਹਾਂ ਦੱਸ। ਹਾਂ ਵਲੇਟ ਲਓ, ਕੋਈ ਨਾ ਕੋਈ ਨਾ, ਵਲੇਟ ਲਓ। ਲਓ ਜੀ, ਭਰੀ ਜਾਂਦੇ ਆ, ਉਹ ਭਰੀ ਜਾਂਦੇ, ਖਿੱਚੀ ਜਾਂਦੇ ਆ ਕੰਮ ਮੁੰਡੇ। ਦੇਖੋ ਐਂ ਕਰਦੇ ਆ ਇਹ। ਬੜਾ ਬੜੇ ਕੁੱਤੇ ਬਣ ਗਏ ਦੋਵੇਂ, ਹਨਾ? ਹਨਾ?
ਆਹ ਮੁੰਡਾ ਭੋਲਾ ਬਣੂਗਾ।
ਹਾਂ ਹਾਂ ਪੁੱਤ, ਪੁੱਤ ਇੱਥੇ ਹੀ ਗੋਲੀ ਲਾਉਣੇ ਆ ਕਬੂਤਰਾਂ ਦੇ, ਤੇਰੇ ਲਾ ਦਈਏ ਮਾੜੀ ਜੀ।
ਮੈਨੂੰ ਲੈਣ ਜਾਣਾ।
ਕਿੱਥੇ ਹਣ? ਹਾਂਜੀ ਮੇਰੇ ਵੀਰੋ, ਤੇ ਅੱਜ ਮੈਡੀਸਨ ਲਿਆਂਦੀ ਜੀ ਆਪਾਂ ਕਬੂਤਰੀਆਂ ਵਾਸਤੇ ਈਜ਼ੀ ਪੈਟ। ਵੱਡੇ ਕਬੂਤਰਾਂ ਨੂੰ ਲਾਈ ਸੀ ਆਪਾਂ ਡਾਊਂਟਰ ਪਲੱਸ, ਤੇ ਅੱਜ ਮੈਂ ਕਿਹਾ ਵੀ ਥੋੜੀ ਜਿਹੀ ਆਪਾਂ ਕੋਈ ਮੈਡੀਸਨ ਚੇਂਜ ਕਰਕੇ ਵੇਖੀਏ ਵੀ ਕੀ ਪਤਾ ਇਹਦਾ ਉਦੋਂ ਜ਼ਿਆਦਾ ਚੰਗਾ ਰਿਜ਼ਲਟ ਹੋਵੇ ਨਾ, ਜਾਂ ਸਿਮਿਲਰ ਹੋਵੇ ਡਾਊਂਟਰ ਪਲੱਸ ਵਰਗਾ, ਤਾਂ ਵੀ ਕੋਈ ਇਸ਼ੂ ਨਹੀਂ। ਨਾਲੇ ਇਹ ਗੋਲੀ ਸਸਤੀ ਪੈਂਦੀ ਆ। ਤੁਹਾਨੂੰ ਰੇਟ ਵੀ ਦੱਸ ਦੇਣਾ ਡਾਊਂਟਰ ਪਲੱਸ ਤੇ ਇਹਦਾ। ਡਾਊਂਟਰ ਪਲੱਸ ਇੱਕ ਗੋਲੀ ਆਉਂਦੀ ਇੱਕ ਸੌ ਵੀਹਾਂ ਦੀ, ਠੀਕ ਹੈ ਜੀ, ਤੇ ਇਹ ਇੱਕ ਗੋਲੀ ਆਉਂਦੀ ਸਿਰਫ ਤੀਹ ਰੁਪਈਆਂ ਦੀ, ਤੇ ਦੋ ਆਉਂਦੀਆਂ ਇਹ ਸੱਠਾਂ ਦੀਆਂ। ਤੁਸੀਂ ਐਂ ਦੇਖ ਲਓ ਵੀ ਪਹਿਲਾਂ ਫਰਕ ਬਹੁਤਾ ਰੇਟ ਦਾ, ਤੇ ਪਰ ਰੇਟ ਰੂਟ ਦਾ ਕੋਈ ਚੱਕਰ ਨਹੀਂ ਹੁੰਦਾ, ਮੇਨ ਰਿਜ਼ਲਟ ਹੋਵੇ ਇਹਦਾ ਹਨਾ, ਫਿਰ ਕੋਈ ਇਸ਼ੂ ਨਹੀਂ। ਹੁਣ ਵੱਡਿਆਂ ਕਬੂਤਰਾਂ ਦੇ ਲਾਵਾਂਗੇ, ਦੇਖਾਂਗੇ ਰਿਜ਼ਲਟ ਆਪਾਂ ਵੀ ਮਲਾਪ ਮਲੂਪ ਕਿੰਨੇ ਕੱਢਦੇ, ਕੀ ਹਿਸਾਬ ਕਿਤਾਬ ਆ। ਬਾਕੀ ਇਹ ਸਾਰਾ ਕੁਝ ਦੱਸਾਂਗੇ ਨਾ ਤੁਹਾਨੂੰ ਕਿਵੇਂ ਲੱਗਦੀ ਹੈ, ਕੀ ਚੱਕਰ ਆ, ਵੀ ਦਮਣੀ ਆਉਂਦਾ ਉਹਦੇ ਚੈਨਲ ਤੇ ਵੀਡੀਓ ਅਪਲੋਡ ਕਰਾਂਗੇ ਆਪਾਂ। ਤੇ ਮੈਂ ਉਹਨੇ ਕਬੂਤਰਾਂ ਵਗੈਰਾ ਕੱਢ ਕੇ ਪਾਵਾਂ ਪਿੰਜਰੇ 'ਚ, ਨਾਲੇ ਬੱਚੇ ਬੁੱਚੇ ਕੱਢ ਕੇ ਆਪਣੇ ਬਾਹਰ ਹਨਾ। ਉਹ ਕੱਚ ਕੰਤ ਲਈ ਅੱਜ ਫੇਰ ਕੱਢਾਂਗੇ ਚੇਪੀ ਚੁੱਪੀ ਲਾ ਕੇ ਕਿਵੇਂ ਨਾ ਕਿਵੇਂ, ਉਹਨੂੰ ਵੀ ਲਗਾਉਣੇ ਕਰਦੇ ਆ ਪੱਕੀ ਆਪਾਂ ਘਰ ਜੀ। ਮੇਰੇ ਵੀਰੋ, ਹਰੀ ਗੁਲਾਬੀ ਕਾਂਤ ਵਾਲਾ ਕਬੂਤਰ ਜੀ ਬਿਠਾ ਤਾ ਉੱਤੇ, ਤੇ ਹੁਣ ਆਪਣੇ ਬੱਚੇ ਕੱਢਦੇ ਬਾਹਰ ਆਪਾਂ, ਠੀਕ ਹੈ ਜੀ। ਹਰੋ ਢਿੱਡੋ ਹੋ ਗਈ ਜਿਵੇਂ ਆਪਣੀ, ਠੀਕ ਹੈ ਜੀ। ਚੱਲ ਬੇਟਾ, ਉਹੀ ਇਹਨੇ ਕਿਤੇ ਹੋਰ ਸਾਈਡ ਤੋਂ ਭੁਲੇਖੇ ਨਾਲ। ਗੁਲਾਬੀ ਕਾਂਤਰਾਂ ਹੋ ਗਈਆਂ, ਕੱਚ ਕਾਂਤ ਵਾਲਾ ਵੀ ਕੱਢਾਂਗੇ ਵੱਢ ਚੇਪੀ ਲਾ ਕੇ। ਇੱਕ ਹਰੀ ਗੁਲਾਬੀ ਕਾਂਤ ਹੋ ਗਈ, ਆਏ ਮਿੱਠੀ, ਠੀਕ ਹੈ ਜੀ, ਓਕੇ ਹੋਈ। ਤਿੰਨ ਬੱਚੇ ਕੱਢਤੇ ਬਾਹਰ ਯਾਰ, ਕੱਚ ਕਾਂਤ ਵਾਲਾ ਵੀ ਕੱਢ ਹੀ ਨਾ ਦੇਗੇ ਯਾਰ, ਕਿੱਥੇ ਜਾਣਾ ਇਹਨੇ ਹਨਾ, ਐਡਾ ਕੀ ਹੁੰਦਾ ਹੈਗਾ। ਉਹ ਤਾਂ ਇੱਥੋਂ ਹੀ ਗਿਆ ਤੂੰ, ਉਹ ਲੈਣਾ ਘਰ ਘਰ ਨੂੰ ਰਿਸਕ ਲੈ ਲਗੇ ਹੈ।
ਜਾਣ ਦੇ।
ਲੈ ਪੁੱਤ, ਘਰ ਤਾਂ ਨਹੀਂ ਭੁੱਲ ਗਿਆ?
ਨਹੀਂ ਭੁੱਲਿਆ।
ਚੱਲ ਕੇ ਦਾ ਬਹਿ ਗਿਆ ਰਿਸਕ, ਰਿਸਕ ਤਾਂ ਲੈ ਗਿਆ ਨਾ ਹਾਂ ਉਸਤਾਦ ਜੂੜੀ ਜੀ।
ਵੈਰੀ ਉੱਡਿਆ ਵੈਰੀ ਆਪਣਾ।
ਹਾਂ, ਸਾਡਾ ਪਤੰਗ ਚਾਹ ਨੂੰ ਲੁੱਟੇ ਨੂੰ ਯਾਰ ਰੋਜ਼ ਘੰਟਾ ਚੜਾ ਕੇ ਡਾ ਕੇ ਫੇਰ ਲਾ ਲੈਂਦਾ, ਘੰਟਾ ਚੜਾ ਕੇ ਡਾ ਕੇ ਫੇਰ ਲਾ ਲੈਂਦਾ।
ਕੀ ਮੈਂ
ਇਹ ਉਹ ਜੇ ਉੱਚਾ ਲੱਗਾ ਤੈਨੂੰ ਪਤਾ ਵੀ ਹੁਣ ਵੱਢ ਕੇ ਮਾਰੂ ਖਤਾਨਾ ਚਲਾ ਕੇ। ਓਕੇ ਆ ਜੀ ਰਿਪੋਰਟਾਂ, ਤੇ ਮੈਂ ਹੁਣ ਘਰੇ ਜਾਇਆ ਵਾਂ। ਇਦੋਂ ਪਹਿਲਾਂ ਇੱਕ ਦੋ ਪਾ ਦੀਆਂ ਇੱਥੇ ਬੈਠ ਕੇ ਸਟੋਰੀਆਂ, ਤੇ ਜਾਨਵਰ ਆਪਣੇ ਬੈਠਾ ਸਤਰੀ ਦੇ, ਕੋਈ ਡਰ ਵਾਲੀ ਗੱਲ ਨਹੀਂ। ਆ ਕੱਚ ਕਾਂਤ ਵਾਲੀ ਬੈਠੀ ਆਪਣੀ ਖੰਡ ਨਾਲ ਢਿੱਡ ਕਾਂਤਰਾ ਕੂੰਤਰਾ ਵਾਲੇ ਚਾਰੇ ਬੱਚੇ ਬੈਠੇ ਆ। ਕਿਉਂ ਚੱਕਰ ਕੇ ਦੂਜੇ ਤਿੰਨਾਂ ਨੂੰ ਤਾਂ ਮੈਂ ਡਾ ਦਿੰਦਾ ਹੁੰਦਾ, ਉਹ ਕੱਚ ਕਾਂਤ ਲਈ ਕਰਕੇ ਮੈਂ ਅੱਜ ਦੂਜਿਆਂ ਨੂੰ ਵੀ ਡਾਇਆ। ਮੈਂ ਕਿਹਾ ਐਵੇਂ ਯਾਰ ਇਹ ਫੇਰ ਉੱਡ ਜੂ, ਕੰਮ ਗਲਤ ਹੋ ਜੂ ਕਰਾਂ। ਵੈਸੇ ਤਾਂ ਜੇ ਰਿਸਕ ਲੈ ਤੈਨੂੰ ਖੁੱਲੀ ਛੱਡ ਕੇ, ਪਰ ਫਿਰ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਬੈਠੂਗੀ ਆਪੇ ਪੰਜ ਸੱਤ ਦਿਨ ਘਰ ਦੇਖੂਗੀ, ਡਾਉਂਦੇ ਨਹੀਂ, ਆਪੇ ਉੱਡ ਅੱਡ ਕੇ ਅੱਡੇ ਲੱਗ ਗਈ, ਐਂ ਕੱਢ ਲਾਂਗੇ ਉਹਨੂੰ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ। ਤੇ ਬਾਕੀ ਬਸ ਠੀਕ ਆ, ਬੱਚੇ ਬੁੱਚੇ ਦੇਖੀ ਇਹਨਾਂ ਨਾਲ ਵੀ ਕਬੂਤਰਾਂ ਦੇ ਦਵਾਈ ਲਾ ਰੱਖੀ ਮਤਲਬ ਪਾਣੀ, ਪਰ ਮੈਂ ਇਹ ਚੀਜ਼ ਨੂੰ ਜਮਾਂ ਵੀ ਕੈਪਚਰ ਨਹੀਂ ਕਰਦਾ ਕੈਮਰੇ 'ਚ, ਠੀਕ ਆ, ਸਿਰਫ ਦੂਰੋਂ ਦੂਰੋਂ ਦਿਖਾ ਦੇਣਾ ਇਹ ਕਰਕੇ। ਆ ਇੰਨੇ ਕੋ ਜ਼ਿਆਦਾ ਮਲੱਪ ਕੱਢਿਆ ਨਾ ਕਬੂਤਰਾਂ ਨੇ, ਪੁੱਛੋ ਨਾ ਬਈ। ਇਹ ਸਾਰਾ ਕੁਝ ਨਾ ਕਿਉਂਕਿ ਨਵੀਂ ਗੋਲੀ ਲਈ ਈਜ਼ੀ ਪੈਟ, ਇਹ ਦਮਨੀ ਦੇ ਚੈਨਲ ਤੇ ਰਿਵਿਊ ਹੈ ਸਾਰਾ ਗੋਲੀ ਦਾ, ਤੇ ਰਿਜ਼ਲਟ ਤੁਹਾਨੂੰ ਦਿਖਾਵਾਂਗੇ, ਦੇਖੋ ਕਰਿਓ ਚੈੱਕ ਵੀਡੀਓ ਵੀ ਯਾਰ, ਕਿਆ ਬਾਤਾਂ ਬਈ ਹਨਾ ਯਾਰ, ਸਿਰਾ ਗੱਲਬਾਤ ਆ ਗੋਲੀ ਦੀ ਯਾਰ। ਡਾਊਂਟਰ ਪਲੱਸ ਤੇ ਈਜ਼ੀ ਪੈਟ ਸਿਰਾ, ਪਰ ਲਾਉਣ ਦਾ ਤਰੀਕਾ ਹੋਵੇ ਤੇ ਇੱਕ ਕੁਆਂਟੀਟੀ ਤੇ ਮਾਤਰਾ ਸੈੱਟ ਕੀਤੀ ਹੋਵੇ ਬੰਦੇ ਨੇ, ਤਾਂ ਕੋਈ ਇਸ਼ੂ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ।
ਤੇ ਬਾਕੀ ਬਸ ਹੋਰ ਮਾੜਾ ਮੋਟਾ ਕੰਮ ਕੁੰਮ ਜਿਹਾ ਕਰੀ ਜਾਂਦਾ, ਵੇਖੀ ਜਾਂਦਾ ਜਿਹੜੇ ਕਬੂਤਰ ਪੱਟੇ। ਹਾਂ ਸੱਚ ਬਈ, ਜਿਹੜੇ ਤੁਸੀਂ ਕਹਿੰਦੇ ਸੀ ਨਾ ਜਿਹੜੇ ਕਬੂਤਰ ਪੱਟੇ ਆ ਵੀ ਉਹ ਦਿਖਾਓ, ਆਇਓ ਤੁਹਾਨੂੰ ਇੱਕ ਕਬੂਤਰ ਦਿਖਾ ਦਿੰਦਾ ਵਿੱਚੋਂ ਮੈਂ ਸੈਂਪਲ ਦੇ ਤੌਰ ਤੇ। ਲਗਭਗ ਮੈਨੂੰ ਲੱਗਦਾ ਅੱਠ ਦਸ ਦਿਨਾਂ ਤੱਕ ਸਰ ਆ ਜਾਣਗੇ ਜਿਹੜੇ ਪੱਟੇ ਆ, ਤੇ ਹੋਰ ਦਸ ਪੰਦਰਾਂ ਦਿਨਾਂ ਤੱਕ ਕੱਢ ਲਾਂਗੇ ਆਪਾਂ ਜਿਹੜੇ ਕਬੂਤਰ ਪੱਟੇ ਆਪਾਂ, ਠੀਕ ਹੈ। ਪਹਿਲਾਂ ਪੱਟੇ ਜਿਹੜੇ ਸੱਤ, ਉਹ ਤੁਹਾਨੂੰ ਦਿਖਾਉਣੇ ਆਪਾਂ। ਆਜੋ, ਕੈਮਰਾ ਕਰ ਲਗੇ ਤੇ ਸੈੱਟ। ਆਹੀ ਪੱਠੀ ਬਸ ਭਗਤ ਭਗਤ ਦੀ ਮੂਹਰੇ ਹੁੰਦੀ, ਇਹਨੂੰ ਚੱਕ ਲੈਣਾ ਬਿੰਦ ਵਿੱਚੋਂ ਆ ਕੇ। ਉਹ ਨਾ ਮੇਰੀ ਮਿੱਠ ਗਏ, ਨਾ ਨਾ ਨਾ, ਇਹ ਕੀ ਕੰਮ ਕਰਦੀ ਐ? ਆਇਓ, ਲਓ ਜੀ, ਲਗਭਗ ਸਾਰਾ ਆ ਜਾਣਗੇ ਹੋਰ ਅੱਠ ਸੱਤ ਦਿਨਾਂ ਤੱਕ, ਅੱਠ ਦਸ ਦਿਨਾਂ ਤੱਕ, ਤੇ ਕੱਢ ਲਾਂਗੇ ਇਹਨਾਂ ਨੂੰ ਆਪਾਂ, ਠੀਕ ਹੈ ਕਿ ਨਹੀਂ? ਆਹ ਦੇਖੋ ਜਿਹੜੇ ਪੱਟੇ ਸੀਗੇ ਲਗਭਗ ਆਏ ਪਏ ਆ, ਬਸ ਥੋੜੇ ਥੋੜੇ ਦੋ ਦੋ ਤਿੰਨ ਤਿੰਨ ਉਂਗਲਾਂ ਦੇ ਖੰਭ ਹੀ ਰਹਿ ਗਏ ਕੰਨੀਆਂ ਵਾਲੇ। ਇਧਰਲਾ ਪੱਲਾ ਦੇਖ ਲਓ, ਲਓ ਸੇਮ ਹੀ ਆ ਤਾਂ। ਆ ਪੱਟੇ ਸੀ ਕਬੂਤਰ ਉਹ ਹੈ, ਸਾਰਿਆਂ ਦੇ ਇੰਨੇ ਇੰਨੇ ਆ ਗਏ ਹੋਣਗੇ ਤੇ ਬਾਕੀ ਆ ਜਾਣਗੇ ਹੋਰ ਅੱਠ ਦਸ ਦਿਨਾਂ ਤੱਕ ਬਸ। ਤੇ ਠੀਕ ਆ ਕਿ ਨਹੀਂ? ਤੇ ਫਿਰ ਕੱਢ ਲਾਂਗੇ ਟਾਈਮ ਨਾਲ ਹੀ। ਕਾਲੀ ਤਾਂ ਅੰਦਰ ਵਾਹਵਾ ਅੱਗ ਜੀ ਮੱਚੀ ਜਾਂਦੀ ਆ ਵੀ ਕੱਢਾਂ ਕੱਢਾਂ। ਹਾਂ ਸੱਚ, ਇੱਕ ਹੋਰ ਕੰਮ ਕਰਾਂ, ਜਿੰਨੀਆਂ ਐਂਟਰੀਆਂ ਆਪਣੀਆਂ ਸਾਰੀਆਂ ਮੈਂ ਕਾਪੀ ਤੇ ਲਿਖਣਾ, ਮੁੜ ਕੇ ਮੇਰੇ ਯਾਦ ਨਹੀਂ ਰਹਿਣਾ, ਕਿਤੇ ਕੰਮ ਟੇਢਾ ਹੋ। ਤਾੜਨ ਵਾਲੇ ਟਾਈਮ ਤੇ ਤੇ ਬੱਚਾ ਉੱਡ ਗਿਆ ਇੱਕ ਆਪਣਾ, ਕੋਈ ਨਾ ਉੱਡ ਕੇ ਇਹਨੇ ਕਿਹੜਾ ਤਾਣ ਲੈਣਾ ਵਿਚਾਰੇ ਨੇ, ਆਪੇ ਆ ਜਾਊਗਾ। ਹਰੀ ਗੁਲਾਬੀ ਕਾਂਤ ਵਾਲਾ, ਠੀਕ ਆ ਕਿ ਨਹੀਂ? ਤੇ ਕੱਚ ਕਾਂਤ ਵਾਲੀ ਵੀ ਆਪਣੀ ਉੱਡੇ ਹੀ ਮਾੜਾ ਮੋਟਾ ਦੋ ਚਾਰ ਗੇੜੇ ਪਾ ਪਾ ਆ ਜਾਂਦੇ, ਕੋਈ ਡਰ ਵਾਲੀ ਗੱਲ ਨਹੀਂ, ਜਾਂਦੀ ਨਹੀਂ ਕਿਤੇ। ਤੇ ਬਸ ਅੰਦਰ ਕਰਦੇ ਹੀ ਆ ਬਰੋ, ਠੀਕ ਆ ਕਿ ਨਹੀਂ? ਤੇ ਬਸ ਇਹਨੂੰ ਬਹਿ ਜਾਣ ਦਿਓ, ਤੇ ਦੂਆ ਬਹਿਰੀ ਦਾ ਵੀ ਟਾਈਮ ਹੋ ਜਾਂਦਾ ਆਉਣ ਵਾਲਾ, ਤਾਂ ਕਰਕੇ। ਬਾਕੀ ਵਾ ਮਰਗ ਜੀ ਪੂਰੀ ਬਣਾਈ ਪਿਆ ਸੀ, ਬਸ ਪੱਲੀ ਪਰਖ ਕਰੇ ਕਾਇਮ ਇੱਕ ਵਿਸ਼ਾਲ ਕਰਕੇ ਨਾਲ ਦੀ ਨਾਲ ਹੀ ਇੱਥੇ ਥੱਲੇ ਹਨਾ। ਕੱਚ ਕਾਂ ਤਾਂ ਹੋ ਜਾਂਦੀ ਆ ਆਪਦੇ ਕੋਲ। ਆਹ ਦੇਖੋ, ਲੈ ਵੇਖੋ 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 ਕਿਵੇਂ ਹੁਣ ਸਿਆਣੀ ਹੋ ਗਈ, ਅੱਜ ਤੈਨੂੰ ਸੂਹ ਆ ਗਈ ਵੀ ਘਰ ਮੇਰਾ ਹੈ। ਤੇ ਬੀਦੋ ਵਾਲੀ ਕਿਹੜੇ ਬੇਸ ਤੇ ਗਈ ਸੀ, ਐਂ ਦੱਸੀ ਮੈਨੂੰ, ਕੋਈ ਛੱਡ ਗਿਆ? ਦੱਸ ਕਿਹਦੇ ਨਾਲ ਚੜ ਕੇ ਗਈ ਸੀਗੀ ਇਧਰੋਂ ਪਿੰਡੋਂ? ਸੱਚ ਹੋਇਆ ਦੱਸ ਦੇ। ਚੱਲ ਚੌੜ ਕਰੀ ਨਾ ਬਈ ਓਏ, ਤਾੜ ਦੇ ਇਹਨੂੰ ਹਨਾ, ਬਹੁਤ ਟਾਈਮ ਹੋ ਗਿਆ ਯਾਰ। ਚੱਲ ਚੱਲ, ਆਇਆ ਆਇਆ ਆਇਆ, ਚੱਲ, ਇੰਨਾ ਟਾਈਮ ਤਾਂ ਲਾਇਆ ਨਹੀਂ ਕਦੇ ਨੇ। ਚੱਲ ਅੰਦਰ ਚੱਲ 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 ਚੱਲ। ਬਣ ਗਿਆ ਮੋਸ਼ਨ, ਬਣ ਗਿਆ। ਧੱਕਾ ਲਾਉਣਾ ਦਾ ਵੀ ਨਹੀਂ ਮਾੜਾ ਜਾਣਾ ਮਗਰੋਂ। ਚੱਲ ਹੈਂ, ਹੋਰ ਤੇਰੀ ਤਾਂ ਗੱਲ ਮੰਨਦਾ ਹੱਕ ਆ ਨਾ, ਪਹਿਲੇ ਵਾਰੀ ਕਿਹਾ ਨਹੀਂ ਆਂਦੀ ਬਈ ਓਏ। ਆਓ ਜੀ, ਮੁਕਤਸਰ ਤੋਂ ਮਿੱਤਰ ਆਏ ਹੈ ਜੀ। ਹੋਰ ਬਾਈ ਕੀ ਹਾਲ ਹੈ ਜੀ? ਹੋਰ ਬਾਈ ਕੀ ਹਾਲ ਹੈ? ਲਓ ਜੀ ਚਾਹ ਚੱਕੋ ਪਹਿਲਾਂ ਤਾਂ। ਉਹ ਐਸੇ ਟਾਈਮ ਤਾਂ ਦੂਜਾ, ਚੱਲ ਮੈਂ ਚਾਹ ਹੀ ਲਿਆਂਦੀ ਆ, ਫਿਰ ਕਈ ਖਰਾਬ ਹੋ ਜਾਂਦਾ ਬੰਦਾ। ਲਓ ਚਾਹ ਪੀ ਲਓ, ਤਾਂ ਨਹੀਂ ਸੈੱਟ ਹੋ ਜਾਏਗਾ। ਲੈ ਹੈ ਆ ਲਓ ਯਾਰ ਪੀ ਲਓ, ਭਾਲਦੇ ਆ, ਸਹੀ ਗੱਲ ਹੈ।
ਪੈਗ ਪਾ ਕੇ
ਹੜੋ ਓਏ, ਬੱਚੇ ਬੈਠ ਗਏ, ਚੱਲ ਬਹਿ ਜਾਣਗੇ ਤਾਂ ਕੋਈ ਗੱਲ ਨਹੀਂ। ਨਹੀਂ ਨਹੀਂ, ਇਹ ਤਾਂ ਪਹਿਲੀ ਦੂਜੀ ਡਾਈ ਵਾਲੇ ਐ।
ਬਰਕਰ
ਮੁਸ਼ਕਰ ਨਰੀਕੇ ਲਈ ਮੁਸ਼ਕਰ ਮਾਰੀ ਓਏ ਕਰੀ ਚੱਲ ਨਾ ਮਾਰ, ਕੋਈ ਗੱਲ ਨਹੀਂ। ਫਿਰਦੇ ਬੱਚੇ ਯਾਰ ਇਹ ਕਾਂਤਰਾਂ ਵਾਲਾ ਵਿਖਾ ਦੇ ਜੂਮ ਮਾਰ ਕੇ। ਮੇਰੇ ਵਾਲ ਤਾਂ ਜੂਮ ਮਾਰ ਦੇ, ਛੋਟਾ ਲਿਓ ਜੂਮ। ਹਾਂ, ਓਏ ਹੁਣ ਤੇ ਹਾਂ, ਇੱਕ ਆ ਫਿਰਦਾ, ਇੱਕ ਆ ਥੱਲੇ ਹੀ ਆ ਗਿਆ, ਦੋ ਹਰੇ ਢਿੱਡ ਵਾਲਾ ਬੈਠ ਗਿਆ, ਕੱਚ ਕੰਧ ਲਈ ਅੰਦਰ ਕਰਤੀ। ਲਓ ਜੀ, ਚੋਬਰ ਨੇ ਸਾਰੇ ਬੱਚੇ ਵੀ ਅੰਦਰ ਕਰਤੇ, ਠੀਕ ਹੈ। ਤੇ ਕਾਂਤਰਾਂ ਵਾਲਾ ਵੀ ਕੱਢ ਲਓ ਹੌਲੀ ਕਦੇ ਬਾਹਰ, ਇੱਥੇ ਰੱਖ ਲਓ ਜੀ, ਤੇ ਇਹਨੂੰ ਵੀ ਅੰਦਰ ਕਰ ਦਿਓ, ਠੀਕ ਹੈ। ਤੇ ਬਾਬੇ ਮੈਂ ਹੁਣ ਕਰੀ ਜਾਣਾ ਦਾਣਾ ਪਾਣੀ ਤਿਆਰ। ਹੌਟ ਵਾਟਰ ਲੈਣ ਆਏ ਆ ਜੀ ਪਿਜਨਸ ਵਾਸਤੇ। ਲਓ ਜੀ, ਆਹ ਦੇਖ ਲਓ, ਜਮਾਂ ਲੋੜਾ ਹੋਇਆ ਪਿਆ, ਜੱਗੋ ਤੇਰੀ ਵੀ ਹੋਈ ਪਈ ਆ। ਲੈ ਆਈ ਕਰੇ ਨਾ ਬਈ ਯਾਰ, ਵਾਰ ਹੈ ਮਰ ਗਏ, ਖਤਮ ਹੈ ਕਹਾਣੀ।
ਉਹ ਇੱਧਰ ਕਰਦੇ ਯਾਰ, ਇੱਧਰ ਕੱਢ ਕੇ ਕਰਦਾ ਮੈਂ।
ਹਾਂਜੀ, ਕਿੱਧਰ ਕਰ ਗਈ? ਹਾਂ ਹਾਂਜੀ ਹਾਂਜੀ, ਕੌਣ ਆ ਗਿਆ ਜੀ ਬਾਹਰ ਜੀ? ਕੌਣ ਆ ਗਿਆ? ਬੰਦਾ ਪਛਾਣਿਆ ਪਛਾਣ ਲੱਗ ਰਿਹਾ ਮੈਨੂੰ, ਉਹੀ ਹੈ ਆਪਣਾ ਹੀ।
ਕਿਹੜਾ ਯਾਰ ਯਾਰ ਉਹ ਖੰਡ ਆ ਨਾ ਮੇਰੀ ਓਏ, ਖੰਡ ਫਿਰਦੀ ਆ।
ਹਾਂ ਲਓ ਜੀ, ਮਿਸਤਰੀ ਸਾਹਿਬ ਬਾਬਾ,
ਹੋਰ ਮਿਸਤਰੀ ਜੀ, ਮੈਂ ਤਾਂ ਫੰਨੇ ਕਾ ਹਾਂ ਮੁੰਡਾ ਨਵਾਂ, ਇਹ ਮੱਖਣਾ ਮੁੰਡਾ ਨੀ।
ਹੋਰ ਕੀ ਹਾਲ ਹੈ ਜੀ? ਓਕੇ ਰਿਪੋਰਟਾਂ? ਹਾਂਜੀ ਹਾਂਜੀ, ਛੱਡ ਦੇ ਲਾਈਟਾਂ ਲੂਟਾਂ ਸਾਰੀਆਂ ਕਰਦੇ ਜਗਮਗ ਜਗਮਗ, ਚੜਾ ਦੇ ਦੇਣ। ਲਓ ਜੀ, ਕਿਆ ਬਾਤਾਂ ਨੇ। ਹਾਂਜੀ, ਨਹੀਂ ਨਹੀਂ ਜੀ, ਉਹ ਲਾਇਆ ਆਪਾਂ ਸਾਹਮਣੇ, ਉਹ ਦੇਖੋ ਜੀ। ਲਓ ਜੀ, ਦਾਣਾ ਪਾਣੀ ਤਿਆਰ ਆ ਸਾਰੇ ਕਬੂਤਰਾਂ ਦਾ, ਤੇ ਕਰੋ ਤੱਤਾ ਪਾਣੀ ਵੀ ਲੈਂਦਾ। ਆਓ ਜੀ, ਰੱਖ ਦਈਏ ਕਬੂਤਰਾਂ ਨੂੰ ਦਾਣੇ ਮੇਰੇ ਵੀਰੋ। ਆਜੋ ਜੀ ਆਜੋ, ਭੱਜ ਕੇ ਕੈਮਰਾਮੈਨ ਜੀ, ਤੁਹਾਡੀ ਕਸਰ ਰਹੇਗੀ ਜੀ। ਹਾਂ, ਉਹ ਦੇਖੋ ਕਿਵੇਂ ਘੁੰਮਦਾ ਗੋਲ ਗੋਲ। ਆਇਓ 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 ਪੁੱਤ। ਉਹ ਗੁੱਛਾ ਮਲੱਪਾਂ ਦਾ ਦਵਣੀ ਨੂੰ ਦੇ ਆਉਂਦਾ, ਕਿੱਧਰ ਰੱਖਦਾ ਓਏ? ਹੈ ਕਿੱਥੇ ਜਾ ਹੁਣ ਫੜਾ ਕੇ ਆ, ਲੈ ਆ ਲੈ ਆ ਹੁਣ ਕਹ ਜਾ ਖਾ ਲਈ ਘਰੇ ਆ ਕੇ ਵਧੀਆ ਬਣਾ ਕੇ ਨਾ ਮਿਕਸ ਕਰੀ ਦਾਲ ਚ। ਹਾਂਜੀ, ਆਏ ਮੇਰੇ ਮੇਰੇ ਮੂੰਹ 'ਚ ਬੈਠ ਗਏ।
ਕਬੂਤਰੀਆਂ ਜੀ, ਕਬੂਤਰੀਆਂ।
ਆਇਓ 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 ਪੁੱਤ। ਮਲਾ ਮਲਾ ਪੁੰਗਾ ਪੰਗਾ ਵਾਧੂ ਮਲਾ ਪੱਟੀ ਕੇ ਕੁੱਡੇ ਜਾ।
ਹਾਂ, ਖੜ ਜਾ, ਕਿੱਥੇ ਆ?
ਹਾਂ, ਉਹ ਪਏ ਸਾਹਮਣੇ ਆ ਪਏ ਸਾਹਮਣੇ ਆ ਪਏ ਸਾਹਮਣੇ, ਹੋਰ ਜੂਮ ਮਾਰ ਆ ਪਏ ਵਾਧੂ ਬਾਹੂ ਕਿਰ।
ਆ ਰਹੀ ਹੈ ਨਾ। ਆ ਆ ਪਏ ਵਾਧੂ ਕੋ ਗੁੱਛੀ ਲਾਏ ਪਏ ਜੀ। ਨੰਬਰ ਤਿੰਨ ਜੀ, ਪਿੰਜਨੋ ਵਾਲਾ।
ਆ ਜਾਓ ਜੀ। ਹਾਂਜੀ ਹਾਂਜੀ ਹਾਂਜੀ, ਮੇਰਾ ਜੀ ਨਹੀਂ ਉਹ ਲੱਗਦਾ।
ਹਾਂ, ਉਧਰ ਕੁੱਕੜਾਂ ਵਾਲਾ ਸੀ।
ਆਇਓ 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 ਪੁੱਤ।
ਆਏ ਹਾਏ, ਖੰਡ ਤੈਨੂੰ ਤੈਨੂੰ ਕਿਹਦੇ ਹੱਥ ਲੱਗ ਗਏ ਜੀ?
ਹਾਂਜੀ, ਲਾਇਓ ਆਇਓ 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 ਪੁੱਤ। ਵਾਕੇ ਹਾਂ ਏਅਰਪੋਰਟ। ਹਾਂਜੀ ਹਾਂਜੀ, ਬੈਠ ਜਾਓ।
ਹਾਂਜੀ
ਆਇਓ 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 ਪੁੱਤ। ਤੇ ਬਈ ਸਾਰੇ ਕਬੂਤਰਾਂ ਨੂੰ ਪਾਣੀ ਪਾ ਦਾਂ ਇੱਧਰ ਰੱਖ ਦਾ।
ਹਾਂਜੀ ਹਾਂਜੀ। ਆ ਜੇ ਜੇ ਕਦ ਫੜੀ ਸੀ ਮਣ ਥੱਲੜੇ।
ਓਕੇ, ਪਾਣੀ ਹੋ ਗਿਆ, ਦਾਣੇ ਵੀ ਹੋ ਗਏ, ਸਾਰਾ ਕੁਝ ਹੋ ਗਿਆ ਜੀ, ਸੈੱਟ ਹੈ ਬਸ। ਹਾਂਜੀ, ਚੱਲੇ ਆ ਜੀ ਆਪਣੇ ਮੋਨੋਕਾਈਟ ਫਾਈਟਰ। ਇਧਰਲੀ ਹੈਗੀ ਆ ਮੋਨੋਕਾਈਟ ਫਾਈਟਰ, ਉਹ ਇੱਕ ਹੈਗਾ ਮੋਨੋਫਿਲ। ਹਾਂ ਹਾਂ, ਜਾ ਵੜੋ ਹੁਣ, ਭਾਜੋ। ਓਕੇ, ਟਾਈਮ ਨਾਲ ਘਰੇ ਜਾਓ।
ਕਿੰਨੇ ਲਾ ਕੇ ਦੇਖੇ ਫਿਰ ਤੈਨੂੰ?
ਹੈ ਮੈਨੂੰ ਲੈ ਦੋ ਅੱਠ ਸੌ, ਅੱਠ ਸੌ, ਹਾਂਜੀ ਅੱਠ ਸੌ, ਹਾਂਜੀ।
ਕਿੰਨੇ ਲਾ ਕੇ ਦੇਖੇ ਤੈਨੂੰ?
ਉਹ ਸੱਚ ਆਪਾਂ ਤਾਂ ਗੱਲ ਨਹੀਂ ਦੱਸੀ ਚੋਬਰਾ ਕਬੂਤਰ ਵਾਲੀ ਓਏ, ਜਿਹੜਾ ਆਪਾਂ ਫੜਨਾ ਸੀਗਾ, ਉਹ ਸੱਚੀ ਨਹੀਂ ਦੱਸੀ।
ਦੱਸੀ
ਨਹੀਂ ਦੱਸੀ ਗੱਪ ਨਹੀਂ ਮਾਰਦਾ।
ਮਰ ਗਿਆ ਬਸ, ਮਰ ਗਿਆ।
ਕੀ ਬਾਤ ਬਣੀ?
ਉਹ ਐਕਚੁਅਲੀ ਹੋਇਆ ਪਤਾ ਕੀ, ਮੈਂ ਜਾਂਦਾ ਸੀ ਆਪਣਾ ਸ਼ਹਿਰ,
ਹਾਂਜੀ। ਸ਼ਹਿਰ ਕੇ ਸਕੂਲ?
ਸਕੂਲ ਸ਼ਹਿਰ ਵਾਂਗੂ ਫਿਰ ਵਿੱਦਿਆ ਪੜ੍ਹਾਈ ਮੇਰੀ ਬਹੁਤ ਦਿਲ ਨੂੰ ਲੱਗੀ ਐ।
ਹਾਂ ਹਾਂ ਹਾਂ
ਮੈਂ ਉਸੇ ਕੋਠੀ ਦੀ ਮੈਂ ਮੈਂ ਮੈਂ
ਹਾਂ, ਜਿੱਥੇ ਦਿੰਦੇ ਸੀ ਆਪਾਂ ਕਿੰਨੇ ਦਿਨ ਦੇਖ ਦਿੰਦੇ ਰਹੇ ਉਹਨੂੰ ਆਪਾਂ?
ਤਿੰਨ ਚਾਰ ਦਿਨ।
ਦੋ ਤਿੰਨ ਦਿਨ, ਤਿੰਨ ਦਿਨ ਵੇਖਿਆ ਨਾ ਉਹਨੂੰ ਆਪਾਂ।
ਮੈਂ ਕਿਹਾ ਭੈਣ ਲੱਗਦਾ ਵੀ ਕਬੂਤਰ ਹੈ, ਮੈਂ ਇਕੱਠਾ ਕਿਵੇਂ ਹੋਇਆ ਪਿਆ।
ਹਾਂ ਹਾਂ।
ਮੈਂ ਜਿਵੇਂ ਜਿਵੇਂ ਨੇੜੇ ਗਿਆ ਧੌਣ ਜੀ ਲਮਕੀ ਜਾਵੇ, ਮਰ ਗਿਆ।
ਅੱਛਾ, ਤਾਂ ਐਂ ਦੱਸ ਵੀ ਜਿਹੜੀ ਕੋਠੀ ਤੋਂ ਅਸੀਂ ਫੜਨਾ ਹੁੰਦਾ, ਜਿੱਥੇ ਰੋਜ਼ ਰਾਤ ਨੂੰ ਬਹਿੰਦਾ ਸੀ, ਉੱਥੇ ਹੀ ਉੱਥੇ ਹੀ ਆਪ।
ਉਹ ਉੱਥੇ ਹੀ ਮਰਿਆ। ਮੈਂ ਆਪ ਨੱਪ ਕੇ ਆਇਆਗਾ, ਚਿੱਟੀਆਂ ਅੱਖਾਂ, ਕਾਲੀ ਨੋਕ, ਰੱਤੇ ਟੂਸੇ ਫਿੱਕੇ।
ਅੱਛਾ, ਠੀਕ ਹੈ। ਆਪ ਉੱਪਰ ਚੜਿਆ ਤਾਂ ਕਿਆ ਬਾਤ ਬਣੀ ਦੇਖਿਆ?
ਕਿਆ ਬਾਤ ਭਾਵੇਂ ਮੁੰਡੇ ਨਾਲ ਆਕੜਿਆ ਪਿਆ ਸੀ ਉਹਦਾ।
ਆਕੜੇ ਪਿਆ ਸੀਗਾ।
ਮੈਂ ਨੱਪ ਕੇ ਫਿਰ ਆ ਗਿਆ।
ਸਕੂਲ ਜਾਂਦਾ ਸੀ ਹੈਂ ਦੇਖ
ਮੈਂ ਭੈਣ ਜਿਹੜੀ ਚੀਜ਼ ਤੇ ਨਿਗਾਹ ਰੱਖ ਕੇ ਮਾਰ ਦਿੰਦੇ ਨਾ, ਅੰਦਰ ਤਾਂ ਨਿਗਾਹ ਰੱਖਣੀ ਪਊਗੀ ਹੁਣ ਆਪਾਂ ਨੂੰ।
ਜੇ ਉਹੀ ਤਾਂ ਗੱਲ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ। ਆਹ ਗੱਲ ਸੀ ਬਾਬਿਓ, ਉਹ ਜਿਹੜਾ ਤੁਹਾਨੂੰ ਰਾਤ ਨੂੰ ਇੱਥੇ ਜਦੋਂ ਕੋਠੀ ਤੋਂ ਆਪਣੀ ਤੋਂ ਫੜ ਕੇ ਲਗਾਏ ਇੱਕ ਪੱਠੀ ਜੀ, ਤੇ ਜਾਂਦੇ ਨੂੰ ਜਿਹੜਾ ਅਸੀਂ ਆਖਿਆ ਵੀ ਇੱਕ ਉਹ ਬੈਠਾ ਥੱਲੇ ਆਲੇ 'ਚ ਹੋਇਆ ਕਬੂਤਰ, ਨਵੀਂ ਕੋਠੀ ਪਈ ਜਾਂਦੀ ਹੈ, ਇਹਨੂੰ ਫੜਨਾ।
ਮੈਂ
ਦੋ ਦਿਨ ਤਾਂ ਉਹ ਥੱਲੇ ਬਹਿੰਦਾ ਨਾ, ਕੋਠੀ ਦਾ ਆਲਾ ਬਣਿਆ ਸੀ। ਤੀਜੇ ਦਿਨ ਉਹ ਤਾਂ ਬੈਠਾ ਸੀਗਾ। ਓਏ ਰਾਤ ਨੂੰ ਤਾਂ ਬੈਠਾ ਦੇਖ ਕੇ ਨਾ ਆਪਾਂ ਵੀ ਅੱਜ ਤਾਂ ਕਦੋਂ ਬੈਠਾ ਹੈ, ਤੇ ਤੜਕ ਨੂੰ ਤੜਕ ਨੂੰ ਤੇ ਮਰਿਆ ਪਿਆ ਸੀ।
ਉਹ ਬਈ ਰੱਬ ਨੇ ਆਵਾਜ਼ ਮਾਰੀ ਸਾਨੂੰ।
ਤੜਕ ਨੂੰ ਉੱਥੇ ਮਰਿਆ ਪਿਆ ਸੀਗਾ।
ਉਦੋਂ ਦੀ ਗੱਲ ਹੀ ਹੈ, ਉਦੋਂ ਦੀ ਹੈ।
ਹਾਂ, ਉਦਣ ਦੀ ਗੱਲ ਹੀ ਹੈ ਜਦੋਂ ਜਦੋਂ ਰਾਤ ਨੂੰ ਤੂੰ ਕਿਹਾ ਤਾਂ ਬੈਠਾ ਅੱਜ।
ਹੁਣ ਆ ਪੱਲੇ ਨੂੰ ਤਾਂ ਵੱਜ ਜਾਂਦਾ ਉਹ।
ਚੱਲ ਕੋਈ ਗੱਲ ਨਹੀਂ, ਓਕੇ ਫਿਰ ਬਾਏ ਬਾਏ। ਹਾਂ ਜੀ, ਨਿਗਾਹ ਬਹੁਤ ਪੜੀ ਜੀ, ਤੇ ਅਸੀਂ ਅੱਖ ਜਿੱਤ ਰੱਖ ਲਈ, ਮੈਦਾਨ ਜਿੱਤ ਲਏ। ਹਾਂਜੀ, ਅਸੀਂ ਅੱਖ ਜਿੱਤ ਰੱਖ ਲਈ, ਬਿੰਦਰੀ ਗਾਣ ਜਿੱਤ ਲਈ। ਹਾਂਜੀ, ਜਾਓ। ਹਾਂਜੀ ਮੇਰੇ ਵੀਰੋ, ਆ ਗਏ ਸੀ ਜੀ ਇੱਧਰਲੇ ਘਰੇ, ਰੋਟੀ ਰੋਟੀ ਖਾਇਆ ਨਹੀਂ ਸੀਗੀ। ਫੇਰ ਮੇਰੇ ਚਿੱਤ 'ਚ ਗੱਲ ਗਈ, ਮੈਂ ਕਿਹਾ ਮੜਾ ਨਹਾ ਕੇ ਅੱਗੇ ਵਾਹਵਾ ਦਿਨ ਹੋ ਗਏ ਯਾਰ, ਹੁਣ ਹੌਲੀ ਹੌਲੀ ਗੈਪ ਘਟਾ ਕੇ ਨਹਾਉਣ ਵਾਲਾ। ਤੇ ਮੈਂ ਚੱਲਿਆ ਇੱਧਰੋਂ ਲੈ ਸੌਕਸ ਲੈ ਕੇ ਚੱਲਿਆ, ਉੱਧਰੋਂ ਨਹਾਊਂਗਾ, ਸੌਕਸ ਲਿਆਉਂਗਾ, ਇਹਨਾਂ 'ਚ ਵੀ ਮੁਸ਼ਕ ਮਰੀ ਜਾਂਦਾ। ਇੱਥੇ ਸ਼ੂ ਪਏ ਆ ਆਪਣੇ ਕੋਲੇ, ਨਹਾ ਆਉਣੇ ਆ। ਬਾਕੀ ਪਾਣੀ ਵਾਲੀ ਬੋਟਲ ਲੈ ਚੱਲ ਗਏ ਸੱਚ ਆਪਣੀ ਹਨਾ। ਬਸ ਠੀਕ ਆ, ਠੰਡ ਕਾਫੀ ਹੋਈ ਪਈ ਆ ਤੇ ਲੇਟ ਵੀ ਲਗਭਗ ਸਾਢੇ ਨੌ ਦਸ ਵਜੇ ਪਏ ਹੋਣਗੇ। ਵਧੀਆ ਯਾਰ, ਜਿੱਦਣ ਆਏ ਤੁਰੇ ਫਿਰਦੇ ਆ ਨਾ, ਉਦਣ ਸਵਾਦ ਆਈ ਜਾਂਦਾ ਹੈ। ਜਿੱਦਣ ਵਿਹਲੇ ਜਿਹੇ ਹੋ ਕੇ ਟਾਈਮ ਨਾਲ ਕੰਮ ਜੇ ਨਿਬੜ ਜਾਣ, ਉਦਣ ਤਾਂ ਊਂ ਹੀ ਬਾਪਾ ਇਹਦੇ ਨਾਲ ਚੇਤੀ ਕਾਹਲੀ ਪਈ ਜਾਂਦਾ ਹੈ। ਚਲੋ ਨਾ ਆਇਆ ਬਾਬਾ ਆ ਕੇ ਫਿਰ ਇੱਧਰ ਸ਼ੇਅਰ ਕਰ ਦੇਣਾ, ਠੀਕ ਹੈ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਾਈ ਤੋਂ ਹੀ ਕਰਿਆ ਦੀ ਬ్రో ਫਰੈਸ਼ ਹੋਇਆ ਏ, ਇੱਕ ਨੰਬਰ ਆਈ ਜਾਵਾਂ। ਹਾਂਜੀ, ਤੇ ਬਸ ਕਰਦੀ ਬਲੂ ਬਲੂ ਜ਼ਿਆਦਾ ਜੀਭ ਪਲਟਣ ਲੱਗ ਗਿਆ ਨਾ। ਮੈਂ ਕਰਦੀ ਬ్రో ਬਸ ਵਲੌਗ ਦੀ ਐਂਡਿੰਗ ਹਨਾ। ਸਾਰਾ ਕੰਮ ਤੁਹਾਡੇ ਸਾਹਮਣੇ ਆਣਾ, ਅੱਜ ਕੋਈ ਜਿਹੜਾ ਖਾਸ ਨਹੀਂ ਕੀਤਾ, ਬਸ ਇੱਕ ਦਵਾਈ ਲਾਈ ਸੀ ਵੱਡਿਆਂ ਕਬੂਤਰਾਂ ਦੇ, ਉਹ ਵੀ ਦਮਣੀ ਦੇ ਉਹ ਤੇ ਚੈਨਲ ਤੇ ਸਾਰੀ ਆਪਾਂ ਕੈਪਚਰ ਕਰਤੀ। ਬਸ ਬਾਕੀ ਠੀਕ ਆ, ਓਕੇ ਸੈੱਟ ਆ। ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਹਨਾ। ਤੇ ਹਾਂਜੀ, ਕਰਦੀ ਬਾ ਵਲੌਗ ਦੀ ਐਂਡਿੰਗ, ਲਾਈਟਾਂ ਲੂਟਾਂ ਭਜਾ ਦਿਆਂ, ਲੌਕ ਲੂਕ ਕਰ ਲਾਂ ਚੈੱਕ ਮੈਂ। ਓਕੇ ਜੀ, bye bye, good night, love you ਸਾਰਿਆਂ ਨੂੰ।